ਬਾਕੀ ਆਏਂ ਆ ਜਿਵੇਂ ਕਿ ਅਬਰਾਹਮ ਲਿੰਕਨ ਲਾ ਲਓ, ਜਿਹੜਾ ਕਿ ਅਮਰੀਕਾ ਦਾ ਪਹਿਲਾ ਰਾਸ਼ਟਰਪਤੀ ਬਣਿਆ ਸੀਗਾ। ਉਹ ਚਾਹੇ ਬਚਪਨ ਦੇ ਵਿੱਚ ਜਿਵੇਂ ਕਿ ਸਕੂਲੇ ਨਹੀਂ ਜਾ ਪਾਇਆ ਸੀਗਾ, ਵੀ ਉਹ ਖੁਦ ਹੀ ਪੜ੍ਹਿਆ, ਜਿਵੇਂ ਆਪ ਹੀ ਸੈਲਫ ਸਟੱਡੀ ਕੀਤੀ ਉਹਨੇ, ਵੀ ਸਕੂਲ 'ਚ ਉਹਨੇ ਕੋਈ ਪੜ੍ਹਾਈ ਨਹੀਂ ਕੀਤੀ ਹੈਗੀ। ਤੇ ਫੇਰ ਉਹਨੇ ਫੌਜ ਦੇ ਵਿੱਚ ਵੀ ਕੰਮ ਕੀਤਾ ਤੇ ਫੇਰ ਉਹਨੇ ਜਿਵੇਂ ਵੀ ਇਲੈਕਸ਼ਨ ਦੇ ਵਿੱਚ ਖੜ੍ਹਨ ਦੀ ਕੋਸ਼ਿਸ਼ ਕੀਤੀ ਤੇ ਉਹ ਇਲੈਕਸ਼ਨ ਆ ਜਿਹੜੀ ਕਿ ਜਿੱਤ ਨਹੀਂ ਪਾਇਆ ਸੀਗਾ। ਜਿਵੇਂ ਉਹ ਇਲੈਕਸ਼ਨ ਜਿੱਤ ਨਹੀਂ ਪਾਇਆ, ਚਾਹੇ ਹਾਰ ਹੀ ਗਿਆ ਸੀਗਾ, ਪਰ ਉਹਦੀ ਹਾਰ ਨੇ ਵੀ ਜਿਹੜਾ ਕਿ ਬਹੁਤ ਲੋਕਾਂ ਨੂੰ ਪ੍ਰਭਾਵਿਤ ਕੀਤਾ ਸੀਗਾ। ਤੇ ਉਹ 2 ਸਾਲਾਂ ਬਾਅਦ ਫੇਰ ਜਿਵੇਂ ਕਿ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜਿਆ ਤੇ ਉਹ ਜਿੱਤ ਜਾਂਦਾ ਵਾ, ਤੇ ਜਿੱਤ ਕੇ ਅਮਰੀਕਾ ਦੇ ਇਤਿਹਾਸ ਦੇ ਵਿੱਚ ਉਹ ਜਿਵੇਂ ਕਿ ਕਹਿੰਦੇ ਵੀ ਸਾਰਿਆਂ ਨਾਲੋਂ ਵਧੀਆ ਪ੍ਰੈਜ਼ੀਡੈਂਟ ਆ ਜਿਹੜਾ ਕਿ ਮੰਨਿਆ ਗਿਆ ਵਾ, ਅਬਰਾਹਮ ਲਿੰਕਨ। ਤੇ ਆਈਂ ਤੁਸੀਂ ਗੱਲ ਕਰ ਲਓ ਵੀ ਹੁਣ ਜਿਵੇਂ ਕਿ ਸਿੱਧੂ ਮੂਸੇਵਾਲਾ ਸੀਗਾ, ਵੀ ਇਹ ਵੀ ਜਿਵੇਂ ਹੁਣ ਪਹਿਲੋਂ ਤਾਂ ਕੱਲਾ ਗਾਉਂਦਾ ਹੀ ਸੀਗਾ ਤੇ ਪਰ ਇਹ ਲਿਖਦਾ ਤਾਂ ਹੈ ਨਹੀਂ ਸੀਗਾ। ਤੇ ਇਹਨੇ ਜਿਵੇਂ ਕਿਸੇ ਤੋਂ ਇਹ ਗਾਣੇ ਲੈਣ ਗਿਆ ਸੀਗਾ ਤੇ ਉਹ ਬੰਦੇ ਨੇ ਜਿਵੇਂ ਜਵਾਬ ਦੇਤਾ ਤੇ ਫੇਰ ਇਹ ਲਿਖਣ ਲੱਗ ਗਿਆ ਤੇ ਦਿਨਾਂ ਦੇ ਵਿੱਚ ਹੀ ਇਹ ਇੰਨੀ ਇਹਦੀ ਚੜ੍ਹਾਈ ਹੋ ਗਈ ਵੀ ਚਾਹੇ ਇਹਦਾ ਕਰੀਅਰ ਛੋਟਾ ਹੀ ਸੀਗਾ ਤੇ ਪਰ ਇੰਡਸਟਰੀ ਜਿਵੇਂ ਹੁਣ 3-4 ਸਾਲਾਂ ਦੇ ਵਿੱਚ ਇਹਨੇ ਕੀ ਮਿਊਜ਼ਿਕ ਇੰਡਸਟਰੀ ਆ ਜਿਹੜੀ ਕਿ ਘੁਮਾਤੀ ਸੀਗੀ ਆਪਦੇ ਦਮ ਤੇ, ਵੀ ਇਹ ਜ਼ਿਆਦਾਤਰ ਇਹਦੇ ਹੀ ਗਾਣੇ ਚੱਲਦੇ ਸੀਗੇ ਇੰਡਸਟਰੀ ਦੇ ਵਿੱਚ। ਤੇ ਆਈਂ ਤੁਸੀਂ ਹੋਰ ਗੱਲ ਕਰ ਸਕਦੇ ਆ ਵੀ ਅਮਿਤਾਭ ਬੱਚਨ ਲਾ ਲਓ, ਵੀ ਚਾਹੇ ਉਹ ਅੱਜ ਦੀ ਡੇਟ ਦੇ ਵਿੱਚ 80 ਸਾਲਾਂ ਤੋਂ ਆ ਜਿਹੜਾ ਕਿ ਉੱਤੇ ਹੀ ਹੋ ਗਈ ਉਹਦੀ ਉਮਰ, ਪਰ ਅੱਜ ਵੀ ਜਿੰਨਾ ਉਹਦੇ ਕੋਲੇ ਕੰਮ ਆ ਵੀ ਉਨਾ ਕਿਸੇ ਐਕਟਰ ਕੋਲੇ ਨਹੀਂ ਹੈਗਾ ਕੰਮ ਉਨੀ ਉਮਰ ਦੇ ਵਿੱਚ। ਵੀ ਉਹ ਵੀ ਜਿਵੇਂ ਕਿ 2000 ਦੇ ਵਿੱਚ ਵੀ ਉਹ ਵੀ ਬੈਂਕਰਪਟ ਹੀ ਹੋ ਗਿਆ ਸੀਗਾ, ਵੀ ਉਹਦੇ ਕੋਲੇ ਕੋਈ ਪੈਸਾ ਨਹੀਂ ਸੀਗਾ ਤੇ ਜਿਹੜੀ ਉਹਦੀ ਕੰਪਨੀ ਆ ਖੋਲ੍ਹੀ ਸੀਗੀ ਉਹ ਵੀ ਡੁੱਬ ਗਈ ਸੀਗੀ, ਪਰ ਉਹਨੇ ਆ ਜਿਹੜੀ ਹਾਰ ਨਹੀਂ ਮੰਨੀ ਹੈਗੀ ਤੇ ਉਦੋਂ ਫਿਰ ਉਹਨੇ ਲੱਗਿਆ ਰਿਹਾ ਤੇ ਇੱਕ ਫਿਲਮ ਉਦੋਂ ਉਹਦੀ ਚੱਲ ਗਈ ਤੇ ਫਿਰ ਉਹਨੂੰ ਸ਼ੋਆਂ ਦੇ ਵਿੱਚ ਕੰਮ ਮਿਲਣ ਲੱਗ ਗਿਆ ਤੇ ਅੱਜ ਦੀ ਡੇਟ ਦੇ ਵਿੱਚ ਉਹਦੇ ਕੋਲੇ ਸਾਰਿਆਂ ਨਾਲੋਂ ਜ਼ਿਆਦਾ ਕੰਮ ਆ, ਵੀ ਚਾਹੇ 80 ਸਾਲ ਤੋਂ ਉੱਪਰ ਹੀ ਉਹਦੀ ਉਮਰ ਹੋ ਗਈ। ਤੇ ਬਾਕੀ ਹੋਰ ਵੀ ਕਈ ਐਗਜ਼ਾਮਪਲਾਂ ਵਾ, ਜਿਵੇਂ ਕਿ ਮਾਈਕਲ ਜਾਰਡਨ ਲਾ ਲਓ, ਵੀ ਉਹ ਵੀ ਜਿਵੇਂ ਹੁਣ ਬਾਸਕਟਬਾਲ ਦਾ ਸਾਰਿਆਂ ਨਾਲੋਂ ਵਧੀਆ ਪਲੇਅਰ ਮੰਨਿਆ ਗਿਆ ਵਾ, ਤੇ ਪਰ ਇੱਕ ਟਾਈਮ ਇਹੋ ਜਿਹਾ ਆਇਆ ਸੀਗਾ ਵੀ ਉਹਨੂੰ ਸਕੂਲ ਦੀ ਟੀਮ ਚੋਂ ਹੀ ਕੱਢਤਾ ਸੀਗਾ ਤੇ ਫਿਰ ਉਹਨੇ ਮਿਹਨਤ ਕੀਤੀ ਤੇ ਸਾਰਿਆਂ ਨਾਲੋਂ ਵਧੀਆ ਜਿਵੇਂ ਕਿ ਮੰਨਿਆ ਪਰਮੰਨਿਆ ਬਾਸਕਟਬਾਲ ਆ ਜਿਹੜਾ ਕਿ ਪਲੇਅਰ ਬਣਿਆ ਸੀਗਾ।